YouTube channel Gill Dress Designer ਦੇ ਵਿੱਚ ਤੇ ਸਾਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਹੜੀਆਂ ਭੈਣਾਂ ਚੈਨਲ ਨੂੰ ਸਬਸਕ੍ਰਾਈਬ ਕੀਤਾ ਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਕਮੈਂਟ ਬਹੁਤ ਵਧੀਆ ਵਧੀਆ ਕਰਦੀਆਂ, ਹਨਾ। ਬਾਕੀ ਹੋਰਾਂ ਭੈਣਾਂ ਵੀ ਅੱਗੇ ਅੱਗੇ ਲਿੰਕ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਕਿ ਆਪਣਾ ਪਰਿਵਾਰ ਹੋਰ ਵੀ ਵੱਡਾ ਹੋ ਸਕੇ ਤੇ ਸਾਰੀਆਂ ਭੈਣਾਂ ਜਿਹੜੀਆਂ ਉਹਨਾਂ ਨੂੰ ਕੋਈ ਦਿੱਕਤ ਆਉਂਦੀ ਆ ਕੱਪੜੇ ਸਿਲਾਈ ਕਰਨ ਦੇ ਵਿੱਚ ਜਾਂ ਬਣਾਉਣ ਦੇ ਵਿੱਚ, ਹਨਾ, ਤਾਂ ਉਹਨਾਂ ਦੀ ਜਿਹੜੀ ਉਹ ਦਿੱਕਤ ਆ ਉਹ ਦੂਰ ਹੋ ਸਕੇ। ਤੇ ਅੱਜ ਆਪਾਂ ਸੁਬਾਹ ਜਿਹੜੀ ਸ਼ਰਟ ਕੱਟੀ ਸੀ ਨਾ ਲਾਈਨਿੰਗ ਵਾਲੀ, ਤਾਂ ਉਹਦੀ ਹੁਣ ਤੁਹਾਨੂੰ ਮੈਂ ਲਾਈਨਿੰਗ ਕੱਟ ਕੇ ਦਿਖਾਊਂਗਾ ਆਪਾਂ ਕਿਵੇਂ ਕਿਵੇਂ ਲਾਈਨਿੰਗ ਕੱਟਣੀ ਆ, ਠੀਕ ਆ। ਕੱਪੜਾ ਆਪਣੇ ਕੋਲੇ ਹੈਗਾ ਇਹ ਜਿਹੜਾ ਇਹ ਟਾਪਟਾ ਹੈਗਾ, ਕਿਉਂਕਿ ਉਹ ਗਲਾਸ ਸੀਗਾ ਜਿਹੜਾ ਆਪਾਂ ਸ਼ਰਟ ਕੱਟੀ ਸਵੇਰੇ, ਉਹਦਾ ਕੱਪੜਾ ਸੀ ਜਿਹੜਾ। ਆਹ ਪਹਿਲਾਂ ਕੱਪੜਾ ਆਪਾਂ ਮਿਲ ਲਈ ਕਿੰਨਾ ਹੈ ਨਾ, ਕਈ ਵਾਰੀ ਬਾਂਹ ਦੇ ਵਿੱਚ ਜੋੜ ਵਗੈਰਾ ਫਿਰ ਸੌਖਾ ਪੈ ਜਾਂਦਾ ਨਾ, ਕਿੱਥੋਂ ਕਿੱਥੋਂ ਪਾਉਣਾ ਆਪਾਂ ਨੇ। ਕੰਨੀ ਮੈਂ ਇਹਦੀ ਕੱਟਤੀ ਪਹਿਲਾਂ ਇੱਕ ਸਾਈਡ ਤੋਂ ਨਾ, ਦੂਸਰੀ ਸਾਈਡ ਤੋਂ ਹਜੇ ਆਪਾਂ ਬਾਅਦ ਚ ਕੱਢਾਂਗੇ। ਆਹ ਲਓ, ਕੱਪੜਾ ਸੀਗਾ ਇਹ 2.5 ਮੀਟਰ, ਥੋੜ੍ਹਾ ਜਿਹਾ ਸੁੰਗੜਿਆ ਹੈਗਾ। ਟਾਪਟਾ ਲਾਈਨਿੰਗ ਆ ਵਧੀਆ ਵਾਲੀ, ਵਧੀਆ ਲਾਈਨਿੰਗ ਹੀ ਲਿਆ ਕਰੋ, ਭਾਵੇਂ ਤੁਸੀਂ ਪੱਗ ਲਾਉਣੀ ਹੈ ਫੁੱਲ ਵੈਲ ਵਾਲੀ, ਹੈ ਨਾ, ਤੇ ਭਾਵੇਂ ਟਾਪਟਾ ਵਧੀਆ ਲਿਆ ਕਰੋ ਤਾਂ ਕਿ ਆਪਾਂ ਆਪ ਹੀ ਸੂਟ ਪਾਉਣਾ ਹੁੰਦਾ, ਬਾਅਦ ਦੇ ਵਿੱਚ ਦਿੱਕਤ ਆਉਂਦੀ। ਗਾਹਕ ਨੂੰ ਵੀ ਇਹ ਚੀਜ਼ ਸਮਝਾਇਆ ਕਰੋ ਜਿਹੜੀਆਂ ਭੈਣਾਂ ਜ਼ਿਆਦਾ ਕੱਪੜੇ ਸਿਲਾਈ ਕਰਦੀਆਂ, ਜਿਹੜੀ ਲਾਈਨਿੰਗ ਆ ਉਹ ਵਧੀਆ ਹੀ ਲਿਆ ਕਰੋ, ਭਾਵੇਂ ਤੁਸੀਂ ਟਾਪਟਾ ਲਵਾਉਣਾ ਚਾਹੁੰਦੇ ਹੋ ਨਾ ਤੇ ਭਾਵੇਂ ਫੁੱਲ ਵੈਲ ਵਧੀਆ ਵਾਲੀ। ਪ੍ਰੈਸ ਆਪਾਂ ਕੋਲੇ ਗਰਮ ਲਾ ਲਈ। ਜਿਹੜਾ ਸੁਬਾਹ ਸੂਟ ਕੱਟਿਆ ਸੀ ਆਪਾਂ ਉਸੇ ਦੀ ਲਾਈਨਿੰਗ ਕੱਟ ਰਹੇ ਹਾਂ, ਹਨਾ। ਉਹਦਾ ਜਿਹੜੀ ਹਿੱਪ ਸੀ ਉਹ 17.5 ਸੀਗੀ, ਆਪਾਂ ਪਾਇਆ ਸੀ ਉਹਨੂੰ 21.5 ਘੇਰ, ਹਨਾ। ਓਨਾ ਕੁ ਹੀ ਆਪਾਂ ਮੋੜਾਂਗੇ ਕੱਪੜਾ ਜਿੰਨਾ ਆਪਾਂ ਨੂੰ ਲੋੜ ਹੈ। ਜਿਵੇਂ ਆਪਾਂ ਪਹਿਲਾਂ ਕੱਟਿਆ ਸੀ ਨਾ ਸੂਟ, ਉਸੇ ਤਰੀਕੇ ਨਾਲ ਲਾਈਨਿੰਗ ਕੱਟਣੀ ਹੁੰਦੀ ਹੈ, ਇਕੱਲੇ ਇਕੱਲੇ ਪੱਲੇ ਦੀ, ਇਕੱਠਿਆਂ ਦੀ ਨਹੀਂ ਕਦੇ ਕੱਟਣੀ ਹੈ ਨਾ। ਬਹੁਤ ਸਾਰੀਆਂ ਭੈਣਾਂ ਕੀ ਕਰਦੀਆਂ ਵੀ ਸਾਰੇ ਸੂਟ ਦੀ ਲਾਈਨਿੰਗ ਇਕੱਠੀ, ਹੈ ਨਾ, ਦੂਰਾ ਕਰਕੇ ਤੇ ਪੱਲਾ ਰੱਖਿਆ ਉੱਪਰ ਕੱਟ ਦਿੰਦੀਆਂ, ਉਹ ਚੀਜ਼ ਨਹੀਂ ਸਹੀ ਆਊਗੀ। ਇਹ ਆ ਲਓ, ਚੰਗੀ ਤਰ੍ਹਾਂ ਸਹੀ ਕਰ ਲੈਣਾ। 17.5 ਤੋਂ 4, 21.5 ਆਪਾਂ ਨਿਸ਼ਾਨ ਨਾ 22 ਤੇ ਲਾ ਲੈਂਦੇ, ਹਲਕਾ ਜਿਹਾ ਵੱਧ, ਕਿਉਂਕਿ ਉੱਪਰ ਜਾ ਕੇ ਵੀ ਵੱਧ ਘੱਟ ਜਾਂਦਾ ਕੱਪੜਾ। ਇੱਥੋਂ ਵੀ ਲਾਵਾਂਗੇ 11 ਤੇ, 11 ਦੋਨੋਂ 22 ਹੁੰਦੇ ਨੇ, ਤੇ ਇੱਕ ਨਿਸ਼ਾਨ ਆਪਾਂ ਇੱਥੇ ਲਾਵਾਂਗੇ 11, ਠੀਕ ਆ। ਇੱਥੋਂ ਹੁਣ ਆਪਾਂ ਫੜਾਂਗੇ ਇਸ ਨਿਸ਼ਾਨ ਤੋਂ, ਹੇਠਲੇ ਤੋਂ, ਇਹਨੂੰ ਇੱਥੋਂ ਤੱਕ ਸਹੀ ਕਰ ਲਾਂਗੇ ਇਸ ਤਰ੍ਹਾਂ। ਲਓ ਜੀ, ਇਹਦੇ ਵਿੱਚ ਆਪਾਂ ਉਵੇਂ ਕਰੀਬ ਬਣਾਵਾਂਗੇ ਜਿਵੇਂ ਫਰੰਟ ਪੱਲੇ 'ਚ ਬਣਾਈ ਸੀ ਨਾ, ਇੱਥੇ ਨਾਲ ਨਾਲ।
ਚੱਲਦੀ ਵੀਡੀਓ ਦੇ ਵਿੱਚ ਕਿਸੇ ਭੈਣ ਨੇ ਫੋਨ ਨਹੀਂ ਲਾਉਣਾ ਨਾ, ਕਿਉਂਕਿ ਆਪਾਂ ਲਾਈਵ ਵੀਡੀਓ ਬਣਾਉਣੀ ਹੈ, ਫਿਰ ਦਿੱਕਤ ਆਉਂਦੀ ਹੈ। ਬਾਅਦ ਦੇ ਵਿੱਚ ਜਿਹੜੀ ਚੀਜ਼ ਤੁਹਾਨੂੰ ਨਹੀਂ ਸਮਝ ਲੱਗਦੀ, ਬਾਅਦ ਦੇ ਵਿੱਚ ਤੁਸੀਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਜਾਂ ਬਾਅਦ ਦੇ ਵਿੱਚ ਫੋਨ ਲਾ ਕੇ ਤੁਸੀਂ ਪੁੱਛ ਸਕਦੇ ਹੋ, ਹੈ ਨਾ। ਆਹ ਚੰਗੀ ਤਰ੍ਹਾਂ ਆਪਾਂ ਕਰੀਬ ਨਾਲ ਹੀ ਨਾ ਇਸ ਨੀਚੇ ਤੋਂ ਆਪਾਂ ਇਹਨੂੰ ਚੰਗੀ ਤਰ੍ਹਾਂ ਬਾਅਦ ਘੱਟ ਸਾਰੀ ਕੱਟ ਕੇ ਸੈੱਟ ਕਰ ਲਓ। ਪੂਰੇ ਧਿਆਨ ਦੇ ਨਾਲ ਦੇਖਣ ਵਾਲੀ ਵੀਡੀਓ ਹੈ ਨਾ, ਕਿਉਂਕਿ ਹੁਣ ਸੀਜ਼ਨ ਆ ਵਿਆਹਾਂ ਦਾ, ਭੈਣਾਂ ਨੇ ਆਪਦੇ ਸੂਟ ਵਗੈਰਾ ਸਿਲਾਈ ਕਰਨੇ ਹੁੰਦੇ ਆ। ਪ੍ਰੈਸ ਆਪਾਂ ਇੱਕ ਵਾਰੀ ਕੱਢਤੀ। ਹੁਣ ਆਪਾਂ ਚੱਕਾਂਗੇ ਸਭ ਤੋਂ ਪਹਿਲਾਂ ਫਰੰਟ ਪੱਲਾ। ਫਰੰਟ ਦੀ ਲਾਈਨਿੰਗ ਕੱਟ ਕੇ ਇਹ ਆ ਕਿੰਨੀ ਵੱਧ ਕੱਟਣੀ ਹੁੰਦੀ ਹੈ? 4 ਇੰਚ ਵੱਧ, ਠੀਕ ਆ। ਇੱਥੋਂ ਧਿਆਨ ਰੱਖਣਾ ਆਪਾਂ, 4 ਇੰਚ ਇੱਥੇ ਬਣ ਗਿਆ ਨਾ ਆਪਣਾ। ਆਹ ਦੇਖੋ, ਕਿਉਂਕਿ ਆਪਣੇ ਇਹਦੇ ਨਾਲ ਨਾ ਲੀਰ ਲੱਗੂਗੀ, ਉਹ ਚੀਜ਼ ਦਾ ਧਿਆਨ ਰੱਖਣਾ। 4 ਇੰਚ ਵੱਧ ਤੁਸੀਂ ਰੱਖਣੀ ਆ ਲਾਈਨਿੰਗ ਘੱਟ ਇਸ ਤੋਂ, ਫਰੰਟ ਤੋਂ 4 ਇੰਚ ਘੱਟ ਇੱਥੋਂ, ਠੀਕ ਆ। ਦਿਸ ਰਿਹਾ ਤੁਹਾਨੂੰ? ਨਹੀਂ ਦਿਸ ਰਿਹਾ? ਹਾਂ, ਇੱਥੋਂ 4 ਇੰਚ, ਠੀਕ ਆ। ਨੀਚੇ ਜਿਹੜਾ 4 ਇੰਚ ਦੇ ਨਿਸ਼ਾਨ ਲਾ ਕੇ ਨਾ 4 ਇੰਚ ਪੱਲਾ ਥੱਲੇ ਤਾਰ ਲਿਆ ਕਰੋ। ਉਵੇਂ ਮਾੜਾ ਜਿਹਾ ਸੂਤ ਭਰ ਦਾ ਫਰਕ ਵੀ ਨਹੀਂ ਪੈਣਾ ਦੇਣਾ ਚਾਹੀਦਾ ਹੁੰਦਾ। ਕਈ ਵਾਰੀ ਕੀ ਕਰ ਦਿੰਦੀਆਂ ਕਈ ਭੈਣਾਂ ਨਾ, ਵੱਧ ਰੱਖ ਲੈਂਦੀਆਂ ਵੀ ਲਾਈਨਿੰਗ ਸੁੰਗੜ ਨਾ ਐਵੇਂ। ਪਹਿਲਾਂ ਤੁਸੀਂ ਇਹਨੂੰ 10 ਘੰਟੇ ਭਿਉਂ ਲਿਆ ਕਰੋ, ਬਾਅਦ ਵਿੱਚ ਸੁੰਗੜਨ ਦੀ ਕੋਈ ਗੁੰਜਾਇਸ਼ ਨਹੀਂ ਰਹਿੰਦੀ ਕੱਪੜਾ, ਤੇ ਫਿਰ ਪ੍ਰੈਸ ਮਾਰ ਕੇ ਫਿਰ ਲਾਈਨਿੰਗ ਕੱਟਣੀ ਆਪਾਂ। ਹੁਣ ਆਪਾਂ ਬਿਲਕੁਲ ਨਾਲ ਨਾਲ ਦੀ ਕੱਟਾਂਗੇ, ਭੋਰਾ ਵੀ ਕੱਪੜਾ ਵਾਧੂ ਨਹੀਂ ਰੱਖਦੇ, ਇੱਕ ਸੂਤ ਵੀ। ਹਾਂ, ਠੀਕ ਆ। ਲਓ ਜੀ, ਹੁਣ ਮੈਂ ਇਹਦੇ ਬਿਲਕੁਲ ਨਾਲ ਨਾਲ ਦੀ ਕੱਟੂੰਗਾ ਲਾਈਨਿੰਗ ਇਸ ਤਰ੍ਹਾਂ, ਜਮਾ ਨਾਲ ਨਾਲ। ਇੱਥੋਂ ਜਮਾ ਉੱਪਰੋਂ ਬਿਲਕੁਲ ਨਾਲ ਨਾਲ ਇਸ ਤਰ੍ਹਾਂ। ਲਓ ਜੀ, ਜਦੋਂ ਆਪਣੀ ਲਾਈਨਿੰਗ ਕੱਟੀ ਗਈ, ਆਪਾਂ ਟੱਕ ਨਾਲ ਦੀ ਨਾਲ ਹੀ ਲਾ ਦੇਣਾ ਉੱਪਰਲਾ ਨਾ, ਫਿਟਿੰਗ ਵਾਲਾ ਉੱਪਰਲਾ ਆਹ, ਠੀਕ ਆ। ਫਰੰਟ ਪੱਲੇ ਲਾਈਨਿੰਗ ਕੱਟੀ ਗਈ, ਫਰੰਟ ਪੱਲੇ ਨੂੰ ਆਪਾਂ ਹੁਣ ਸਾਈਡ ਤੇ ਰੱਖ ਦਾਂਗੇ।
ਆ ਲਓ। ਹੁਣ ਆਪਾਂ ਨਾ ਇਹਨੂੰ ਕੀ ਕਰਨਾ, ਮਿਣ ਲੈਣਾ ਵੀ ਕਿੰਨਾ ਇਹ ਆਪਾਂ ਪੱਲਾ ਜਿਹੜਾ ਲਾਇਆ ਨਾ ਕਿੰਨਾ। ਆਹ ਦੇਖੋ ਇਸ ਤਰ੍ਹਾਂ, ਇਹ ਕਿੰਨਾ ਹੈਗਾ? 41.5, 41.5 ਪੱਲਾ, ਫਰੰਟ ਪੱਲਾ ਇਹ ਹੈ ਨਾ। ਆਪਾਂ ਇੱਥੇ ਲਿਖਾਂਗੇ ਫਰੰਟ ਤੇ ਇੱਥੇ ਲਿਖਾਂਗੇ ਫਰੰਟ ਪੱਲਾ, ਹਨਾ। ਕਈ ਵਾਰ ਭੁਲੇਖਾ ਲੱਗ ਜਾਂਦਾ। ਨਾਲ ਹੀ ਨੰਬਰ ਪਾ ਦੇ 2886, ਸੂਟ ਦਾ ਨੰਬਰ ਆਪਣੇ ਕੋਲ 2886। ਹੁਣ ਆਪਾਂ ਇਹਨੂੰ ਸਾਈਡ ਤੇ ਰੱਖਾਂਗੇ। 41.5 ਸੀਗਾ, ਯਾਦ ਰੱਖਣਾ ਨਾਲ ਨਾਲ ਨਾ ਵੀ ਕਿੰਨਾ ਸੀ ਇਹ, 41.5। ਵਾਹਿਗੁਰੂ ਸਤਿਨਾਮ। ਆਹ ਲਓ, ਇਸੇ ਤਰ੍ਹਾਂ ਹੀ ਆਪਾਂ ਨੂੰ ਅਗਲੇ ਕੱਪੜੇ ਨੂੰ ਸਹੀ ਕਰ ਲੈਣਾ। ਜਮਾਂ ਸੌਖਾ ਜਿਹਾ ਤਰੀਕਾ ਹੈਗਾ, ਹਨਾ, ਕੋਈ ਉਲਝਾਉਣ ਵਾਲਾ ਕੰਮ ਨਹੀਂ ਗਾ। ਜਦੋਂ ਤੁਹਾਨੂੰ ਇੱਕ ਦੋ ਸੂਟ ਤੁਸੀਂ ਆਪਦੇ ਹੱਥ ਨਾਲ ਕੱਟ ਲਏ, ਫਿਰ ਤੁਹਾਨੂੰ ਜਮਾਂ ਸੌਖਾ ਲੱਗੂ, ਹਨਾ, ਕਿਉਂਕਿ ਪਹਿਲਾਂ ਆਪਾਂ ਕਈ ਵਾਰੀ ਆਪਦੇ ਪੁਰਾਣੇ ਤਰੀਕੇ ਨਾਲ ਕੱਟਦੇ ਹੁਣ ਜਦੋਂ ਨਵਾਂ ਕੋਈ ਚੀਜ਼ ਗ੍ਰਹਿਣ ਕਰਦੇ ਹਨਾ, ਥੋੜ੍ਹਾ ਜਿਹਾ ਔਖਾ ਲੱਗਦਾ। ਪਰ ਜਦੋਂ ਤੁਸੀਂ ਕੱਟੋਗੇ, ਬਣਾਓਗੇ, ਫਿਰ ਤੁਹਾਨੂੰ ਸੌਖਾ ਲੱਗੂ ਵੀ ਹਾਂ ਫਿਟਿੰਗ ਵੀ ਵਧੀਆ ਆਈ ਹੈ, ਹਨਾ। ਇੱਥੋਂ ਵੀ ਸਹੀ ਕਰ ਲਾਂਗੇ ਆਪਾਂ। 11 11 ਦੇ ਪੀਸ, ਲੰਮਾ ਸਾਰ ਚੰਗੀ ਤਰ੍ਹਾਂ। ਆ ਪ੍ਰੈਸ ਮਾਰਨੀ ਨਹੀਂ ਭੁੱਲਣੀ ਵਾਰੀ ਵਾਰੀ, ਜਿਵੇਂ ਮੈਂ ਤੁਹਾਨੂੰ ਦੱਸੀ ਜਾਂਦਾ ਵੀ ਪ੍ਰੈਸ ਜ਼ਰੂਰ, ਜਦੋਂ ਲਾਈਟ ਨਹੀਂ ਹੁੰਦੀ ਉਦੋਂ ਭਾਵੇਂ ਤੁਸੀਂ ਸੂਟ ਛੱਡ ਦਿਆ ਕਰੋ, ਬਾਅਦ ਚ ਕੱਟ ਲਿਆ ਕਰੋ ਲਾਈਟ ਆਈ ਤੋਂ, ਪਰ ਕੱਪੜੇ ਦੇ ਨਾਲ ਨਾਲ ਪ੍ਰੈਸ ਮਾਰ ਕੇ ਫੇਰ ਹੀ ਆਪਾਂ ਕੱਟਣਾ ਹੁੰਦਾ। ਲਓ ਜੀ, 41.5 ਦਾ ਆਪਾਂ ਪੀਸ ਉਵੇਂ ਲਾਵਾਂਗੇ, ਨਿਸ਼ਾਨ ਲਾਵਾਂਗੇ। ਨਿਸ਼ਾਨ ਲਾ ਕੇ ਉਸ ਤੋਂ ਬਾਅਦ ਆਪਾਂ ਇਹਦੇ ਉੱਪਰ ਬੈਕ ਪੱਲਾ ਧਰਾਂਗੇ। 41.5 ਦੇ ਪਹਿਲਾਂ ਨਿਸ਼ਾਨ ਲਾ ਲਾਂਗੇ ਇੱਥੋਂ। ਇਹ ਆਹ ਲਓ, 41.5 ਇੱਥੇ ਬਣ ਗਿਆ। ਇਹ ਇੱਥੇ ਬੈਕ ਪੱਲੇ ਦੀ ਆਪਾਂ ਆਹ ਨਿਸ਼ਾਨ ਲਾ ਲਈ 41.5, ਠੀਕ ਆ। ਜੇਕਰ ਇਹ ਚੀਜ਼ ਦੀ ਨਹੀਂ ਸਮਝ ਲੱਗਦੀ ਤਾਂ ਬਾਅਦ ਦੇ ਵਿੱਚ ਤੁਸੀਂ ਪੁੱਛਣਾ ਕਮੈਂਟ ਬਾਕਸ ਦੇ ਵਿੱਚ ਜਾ ਕੇ, ਚੱਲਦੀ ਵੀਡੀਓ ਦੇ ਵਿੱਚ ਨਹੀਂ ਫੋਨ ਲਾਉਣਾ ਕਿਸੇ ਭੈਣ ਨੇ, ਹਨਾ। ਆਹ ਲਓ, ਆਹ ਆਪਾਂ ਬੈਕ ਪੱਲਾ ਚੱਕ ਲਿਆ। ਆ ਪਿੰਨਾਂ ਲਾਉਣ ਦਾ ਆਪਾਂ ਨੂੰ ਬਹੁਤ ਫਰਕ ਹੁੰਦਾ, ਹਲਦਾ ਨਹੀਂ ਕੱਪੜਾ, ਅੱਧੇ ਟਾਈਮ 'ਚ ਕੱਟਿਆ ਜਾਂਦਾ ਹੈ ਨਾ। ਉੱਪਰੋਂ ਸਹੀ ਕਰਕੇ ਲਿਆਵਾਂਗੇ ਆਪਾਂ ਇਸ ਤਰ੍ਹਾਂ, ਠੀਕ।
ਲਓ ਜੀ, ਜਮਾਂ ਮਾੜੀ ਮਾੜੀ ਚੀਜ਼ ਦਾ ਧਿਆਨ ਰੱਖਣਾ ਵੀ ਇੱਕ ਸੂਤ ਵੀ ਇੱਧਰ ਉੱਧਰ ਵੱਧ ਨਾ ਹੋਵੇ, ਹਨਾ। ਇੱਥੋਂ ਆਪਾਂ ਸਹੀ ਕਰਦੇ ਜਾਣਾ ਇਸ ਤਰ੍ਹਾਂ, ਮਾੜਾ ਹੀ ਵੱਧ ਨਹੀਂ ਰੱਖਣਾ, ਅੱਧਾ ਇੰਚ ਦੀ ਤਾਂ ਦੂਰ ਰਹੀ ਗੱਲ ਹੈ ਨਾ। ਠੀਕ ਆ, ਆਹ ਸੈੱਟ ਕਰ ਲੈਣਾ। ਆਹ ਮੈਂ ਤੁਹਾਨੂੰ ਦੱਸ ਰਿਹਾ ਸੀ ਵੀ ਜਿਹੜੀ ਲਾਈਨਿੰਗ ਆ ਉਹ ਕਿੰਨੀ ਘੱਟ ਹੁੰਦੀ ਹੈ ਪੱਲੇ ਤੋਂ, 4 ਇੰਚ ਘੱਟ ਹੁੰਦੀ ਹੈ, 4, 4.5 ਵੱਧ ਤੋਂ ਵੱਧ। ਜੇ ਤੁਹਾਡੇ ਕੋਲ ਕੱਪੜਾ ਥੋੜ੍ਹਾ 5 ਕਰ ਲਿਆ ਕਰੋ। ਨੀਚੇ ਪੱਟੀ ਨਾ ਥੋੜ੍ਹੀ ਚੌੜੀ ਮੋੜ ਦਿਆ ਕਰੋ, ਉਹਦੇ ਨਾਲ ਘੇਰ ਫਿਰ ਹਵਾ ਜੀ ਦੇ ਵਿੱਚ ਨਾ ਉੱਡਦਾ ਨਹੀਂ, ਨਹੀਂ ਤਾਂ ਪੱਲਾ ਹੌਲਾ ਹੋ ਕੇ ਕਈ ਭੈਣਾਂ ਕੀ ਕਰਦੀਆਂ, ਬਾਹਲੀ ਉੱਚੀ ਲਾਈਨਿੰਗ ਲਾ ਦਿੰਦੀਆਂ, ਫਿਰ ਉਹ ਬੁਰੀ ਲੱਗਦੀ ਆ। ਜੇ ਕਿਸੇ ਦੇ ਲਾਈਨਿੰਗ ਵੱਧ ਲੱਗਦੀ ਹੈ, ਤੁਸੀਂ 5.5 ਮੰਗਵਾ ਲਿਆ ਕਰੋ। ਜੇ ਆਪਣਾ ਆਪ ਦਾ ਸੂਟ ਆ ਫਿਰ 5.5 ਲੈ ਲਿਆ ਕਰੋ, ਹਨਾ। ਪਰ ਲਾਈਨਿੰਗ ਥੋੜ੍ਹੀ ਨਹੀਂ ਲਾਉਣੀ ਆਪਾਂ ਕਦੇ ਵੀ, ਇਹ ਚੀਜ਼ ਦਾ ਧਿਆਨ ਰੱਖਣਾ। ਇਹ ਇੱਥੋਂ ਆਪਾਂ ਬਿਲਕੁਲ ਇਹਦੇ ਨਾਲ ਨਾਲ ਦੀ ਕੱਟਾਂਗੇ ਇਸ ਤਰ੍ਹਾਂ, ਠੀਕ ਆ। ਲਓ ਜੀ, ਉੱਪਰੋਂ ਬਿਲਕੁਲ ਨਾਲ ਨਾਲ ਜਿਵੇਂ ਆਪਣੀ ਮਾੜੀ ਮੋਟੀ ਕਾਟ ਪਾਈ ਹੁੰਦੀ ਆ ਉੱਪਰ, ਸਾਰੀ ਨਾਲ ਦੀ ਨਾਲ ਹੀ ਉਹ ਕਰ ਦਿਆ ਕਰੋ। ਬਾਅਦ ਵਿੱਚ ਕੀ ਹੁੰਦਾ, ਭੁੱਲ ਜਾਂਦੇ ਆ। ਆਹ ਟੱਕ ਨਾਲ ਦੀ ਨਾਲ ਹੀ ਚੱਕ ਦੇਣੀ। ਫਰੰਟ ਪੱਲੇ ਦੀ ਤੇ ਬੈਕ ਪੱਲੇ ਲਾਈਨਿੰਗ ਨਾਲ ਤਾਂ ਛੇਤੀ ਛੇਤੀ ਹੈ ਨਾ ਮਿੰਟੋ ਮਿੰਟ ਹੀ ਕੱਟੀ ਜਾਂਦੀ ਹੈ। ਜੇ ਪਿੰਨਾਂ ਲਾਈਆਂ ਨਾ ਹੋਣ ਫਿਰ ਆਪਾਂ ਨੂੰ ਬਿੰਦੇ ਬਿੰਦੇ ਸੈੱਟ ਕਰਨਾ ਪਊਗਾ। ਪਲੇਟਾਂ ਨਿਸ਼ਾਨ ਆਪਾਂ ਬਾਅਦ 'ਚ ਚੱਕ ਦਿੰਦੇ ਹਾਂ, ਪਹਿਲਾਂ ਬਾਹਾਂ ਦੀ ਲਾਈਨਿੰਗ ਕੱਟ ਦਈਏ, ਕਿਉਂਕਿ ਲਾਈਟ ਜਾਣ ਦਾ ਵੀ ਹੈ ਨਾ ਸਮੱਸਿਆ ਰਹਿੰਦੀ ਹੈ। ਇੱਕ ਵਾਰੀ ਗਰਮ ਲਾ ਲੈਂਦੇ ਆਪਾਂ ਪ੍ਰੈਸ। ਇੱਥੋਂ ਆਪਾਂ ਦੇਖ ਲੈਂਦੇ ਮੋਢਾ ਨਿਕਲਿਆ ਹੋਊਗਾ ਇਸ ਭੈਣ ਦਾ, ਹਨਾ ਨਿਕਲਿਆ ਹੋਊਗਾ। ਇਹਨਾਂ ਦਾ ਮੋਢਾ ਸਿਰਫ 15 ਹੀ ਸੀਗਾ, ਆਪਾਂ 18 ਕੁ ਮੋਢਾ ਪਾਇਆ ਸੀ ਇਹਨਾਂ ਨੂੰ। ਇੱਥੋਂ ਮਿਣ ਕੇ ਵੇਖ ਲੈਂਦੇ ਹਾਂ, 9, 18, 18 ਆਪਣੇ ਕੋਲ ਹੈਗਾ ਪੀਸ। ਇਹ ਬਾਂਹ ਦੀ ਹੈਗੀ ਲੰਬਾਈ 17 ਤੇ 2 19, ਆਪਾਂ 20 ਰੱਖੀ ਸੀ ਨਾ, ਇਸ ਤਰ੍ਹਾਂ ਆਪਾਂ ਨੂੰ 20 ਤੱਕ ਮੋੜ ਲਾਂਗੇ। 22 ਹੋ ਗਈ, ਆਪਾਂ ਨੂੰ ਚਾਹੀਦਾ ਪੀਸ 20 ਦਾ। ਚਲੋ ਮੈਂ ਤੁਹਾਨੂੰ ਨੇੜੇ ਕਰਕੇ ਦਿਖਾ ਦਿਆਂ ਕੈਮਰਾ।
ਲਓ ਜੀ, ਠੀਕ ਆ। ਹੁਣ ਆਪਾਂ ਇੱਥੇ ਪ੍ਰੈਸ ਮਾਰਾਂਗੇ ਇੱਕ ਵਾਰੀ। ਲਾਈਨਿੰਗ ਕੱਟਣ ਵੇਲੇ ਉਨੀ ਪ੍ਰੈਸ ਮਾਰਨੀ ਆ ਆਪਾਂ ਜਿੰਨੀ ਕਿ ਸੂਟ ਕੱਟਣ ਵੇਲੇ ਮਾਰਨੀ ਹੈ ਨਾ, ਤਾਂ ਕਿ ਅੰਦਰ ਜੇ ਢਿੱਲ ਰਹੇਗੀ ਫਿਰ ਵੀ ਦਿੱਕਤ ਆਊਗੀ, ਹੈ ਨਾ। ਕੰਨੀ ਨਹੀਂ ਆਪਾਂ ਰੱਖਣੀ, ਕੰਨੀ ਨੂੰ ਬਾਹਰ ਹੀ ਕੱਢਾਂਗੇ। ਇਹ ਚੀਜ਼ ਦਾ ਜ਼ਰੂਰ ਧਿਆਨ ਰੱਖਣਾ ਗਾ ਭੈਣਾਂ ਨੇ। ਜਿੰਨਾ ਕੁ ਆਪਾਂ ਨੂੰ ਲੋੜ ਆ ਬਾਂਹ ਦਾ ਪੀਸ ਆਪਾਂ। ਲਓ ਜੀ, ਹੁਣ ਆਪਾਂ ਇੱਥੋਂ ਬੜੇ ਮੈਸ ਲੋਟ। ਕੱਲ੍ਹ ਵੀ ਮੈਂ ਦੱਸਿਆ ਸੀ ਨਾ ਵੀਡੀਓ ਦੇ ਵਿੱਚ ਵੀ ਛਾਂਟ ਆ ਜਿਹੜੀ ਬਾਹਾਂ ਦੇ ਮੂਹਰੇ ਛੋਟੇ ਪੱਲੇ ਨਹੀਂ ਪਾਉਣੀ, ਲਾਈਨਿੰਗ ਜੋੜ ਕੇ ਬਾਅਦ ਦੇ ਵਿੱਚ ਪਾਉਣੀ ਆ। ਕਈ ਵਾਰੀ ਪਹਿਲਾਂ ਪਾ ਦਿੰਦੇ ਆਪਾਂ, ਹਨਾ, ਫਿਰ ਦਿੱਕਤ ਆਉਂਦੀ। ਠੀਕ ਹੈ, ਇਹਦੇ ਉੱਪਰ ਹੁਣ ਆਪਾਂ ਬਾਂਹ ਰੱਖਾਂਗੇ। ਲਓ ਜੀ, ਆ ਪਿੰਨਾਂ ਲਾਉਣ ਦਾ ਦੇਖੋ ਆਪਾਂ ਨੂੰ ਕਿੰਨਾ ਫਾਇਦਾ, ਹਨਾ, ਤਾਂ ਕਿ ਜੋੜ ਨਾਲ ਤਾਂ ਹਿਲਦੇ ਨਹੀਂ ਇੱਧਰ ਉੱਧਰ, ਹਨਾ। ਇੱਧਰ ਕਰੀਜ਼ ਰਹਿ ਗਈ ਆਪਣੀ ਬਣਾਉਣੀ, ਕਰੀਜ਼ ਬਣਾ ਲਾਂਗੇ ਇਸ ਤਰ੍ਹਾਂ, ਠੀਕ। ਇਸ ਤਰ੍ਹਾਂ ਪੂਰਾ ਪੂਰਾ ਨਾ, ਮਾੜੀ ਮੋਟੀ ਢਿੱਲ ਵੀ ਨਹੀਂ ਹੋਣੀ ਚਾਹੀਦੀ ਹੁੰਦੀ ਇਸ ਤਰ੍ਹਾਂ, ਠੀਕ ਆ। ਬਿਲਕੁਲ ਆਪਾਂ ਹੁਣ ਨਾਲੋਂ ਨਾਲ ਕੱਟ ਦਾਂਗੇ, ਨਾਲੇ ਆਪਣਾ ਕੰਨੀ ਬਾਹਰ ਨਿਕਲ ਗਈ ਸਾਰੀ। ਲਓ ਜੀ, ਇਸੇ ਤਰ੍ਹਾਂ ਉੱਪਰੋਂ ਆਪਾਂ, ਲਓ, ਠੀਕ। ਕਿੰਨੇ ਥੋੜ੍ਹੇ ਟਾਈਮ ਦੇ ਵਿੱਚ ਲਾਈਨਿੰਗ ਕੱਟੀ, ਇਹ ਤਾਂ ਕੱਟੀ ਗਈ, ਆਪਾਂ ਪਿੰਨਾਂ ਦੇ ਨਾਲ ਸੂਟ ਬੰਨ੍ਹਿਆ ਹੋਇਆ ਸੀਗਾ। ਜੇਕਰ ਆਪਾਂ ਪਹਿਲਾਂ ਆਪਾਂ ਨੂੰ ਇਹ ਹੋਊ ਪਿੰਨਾਂ ਲਾਵਾਂਗੇ ਫਿਰ ਪੱਟਾਂਗੇ, ਨਾਲ ਤਾਂ ਸੂਟ ਦੇ ਵਿੱਚ ਓਨਾ ਸੈਂਟਰ ਨਹੀਂ ਹੁੰਦਾ। ਹੁਣ ਆਹ ਦੇਖੋ, ਬਾਹਾਂ 'ਤੇ ਵੀ ਆਪਣੇ ਪਿੰਨਾਂ ਲੱਗੀਆਂ ਹੋਈਆਂ, ਉੱਪਰ ਸਾਰੇ ਜੋੜਾਂ 'ਤੇ, ਉਸੇ ਤਰ੍ਹਾਂ ਫਰੰਟ 'ਤੇ, ਬੈਕ 'ਤੇ ਕਢਾਈ, ਤਾਂ ਕਿ ਇੱਧਰ ਉੱਧਰ ਨਾ ਜਾਵੇ, ਸਹੀ ਆਵੇ, ਹੈ ਨਾ। ਜੇਕਰ ਮੇਰਾ ਇਹ ਤਰੀਕਾ ਤੁਹਾਨੂੰ ਵਧੀਆ ਲੱਗਦਾ ਤਾਂ ਜ਼ਰੂਰ ਵਰਤਿਆ ਕਰੋ। ਬਾਕੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਵੀ ਜ਼ਰੂਰ ਕਰਿਆ ਕਰੋ, ਹੈ ਨਾ। ਹੁਣ ਇਸ ਤੋਂ ਬਾਅਦ ਵੀ ਆਪਾਂ ਜਲਦੀ ਜਲਦੀ ਇੱਕ ਦੋ ਸੂਟ ਹੋਰ ਕੱਟ ਕੇ ਤੁਹਾਨੂੰ ਦਿਖਾਵਾਂਗੇ, ਤਾਂ ਕਿ ਜਿਹੜੀਆਂ ਭੈਣਾਂ ਨੂੰ ਕੋਈ ਕੰਮ ਦੇ ਵਿੱਚ ਦਿੱਕਤ ਆਉਂਦੀ ਆ, ਉਹ ਤੁਹਾਡੀ ਦਿੱਕਤ ਦੂਰ ਹੋ ਸਕੇ, ਹੈ ਨਾ। ਪਹਿਲਾਂ ਆਪਾਂ ਇਹਦੇ ਪਲੋਈਆਂ ਦੇ ਨਿਸ਼ਾਨ ਚੱਕ ਦਈਏ। ਇੱਕ ਚੀਜ਼ ਹੋਰ ਹੈਗੀ ਸੱਚ ਦੱਸਣ ਵਾਲੀ, ਵੀ ਜਿਹੜਾ ਨਾਪ ਆ ਨਾ, ਉਹ ਲਾਈਨਿੰਗ ਦੇ ਉੱਪਰ ਹੀ ਲਿਖ ਲਿਆ ਕਰੋ। ਹੁਣ ਜਿਵੇਂ ਇਸ ਭੈਣ ਦਾ ਮੋਢਾ ਹੈਗਾ 15, 7.5, ਆਪਾਂ ਇੱਥੇ ਲਿਖਾਂਗੇ 15। ਕੂਹਣੀ ਹੈਗੀ 11.5, ਠੀਕ ਆ। ਆਪਾਂ ਹਲਕੀ ਵਧਾ ਰਹੇ ਹਾਂ ਕਿਉਂਕਿ ਇਸ ਭੈਣ ਨੇ ਚੂੜਾ ਪਾਉਣਾ, 12.5 ਕਰ ਲਈ ਤੇ ਮੂਹਰੀ ਕਰ ਲਈ 11, ਯਾਨੀ ਕਿ 5.5। ਇਹ ਉੱਪਰ ਨਾਪ ਲਿਖਿਆ, ਜਦੋਂ ਵੀ ਆਪਾਂ ਸੂਟ ਬਣਾਉਣ ਲੱਗਾਂਗੇ ਆਪਾਂ ਨੂੰ ਵਾਰੀ-ਵਾਰੀ ਕਾਪੀ ਚੱਕਣ ਦੀ ਲੋੜ ਨਹੀਂ, ਹਨਾ। ਪਿੰਨਾਂ ਆਪਾਂ ਬਾਅਦ ਚ ਕੱਟਦੇ ਹਾਂ। ਹੁਣ ਆਪਾਂ ਪਲੇਟਾਂ ਦੇ ਨਿਸ਼ਾਨ ਚੱਕ ਦਈਏ ਇਸ ਤਰ੍ਹਾਂ।
ਪਲੋਈਆਂ ਨਿਸ਼ਾਨ ਕਈ ਭੈਣਾਂ ਕੀ ਕਰਦੀਆਂ, ਕੱਪੜਾ ਨਾਲ ਜੋੜ ਕੇ ਬਾਅਦ ਦੇ ਵਿੱਚ ਚੱਕਦੀਆਂ, ਤੁਸੀਂ ਪਹਿਲਾਂ ਹੀ ਚੱਕ ਲਿਆ ਕਰੋ, ਹਨਾ। ਨਾਲੇ ਤਾਂ ਨਿਸ਼ਾਨ ਵਧੀਆ ਸਹੀ ਹੁੰਦੇ, ਫਿਰ ਨਾਲੇ ਕਢਾਈ ਵਾਲਾ ਪੱਲਾ ਹੋ ਜਾਂਦਾ, ਨਾਲ ਫਿਰ ਲੋਟ ਨਹੀਂ ਆਉਂਦੀ। ਇੱਕ ਚੀਜ਼ ਹੋਰ ਧਿਆਨ ਰੱਖਣਾ, ਬਹੁਤ ਸਾਰੀਆਂ ਭੈਣਾਂ ਕਨਫਿਊਜ਼ ਹੋ ਜਾਂਦੀਆਂ ਵੀ ਬਾਈ ਮੋਤੀ ਆ ਤਾਂ ਫਿਰ ਕਿਹੜੀ ਸੂਟ ਆਹ ਸੂਈ ਵਰਤੀਏ ਤੇ ਸੂਈਆਂ ਟੁੱਟੀ ਜਾਂਦੀਆਂ ਜਾਂ ਲੋਟ ਨਹੀਂ। ਕਈ ਵਾਰੀ ਛਾਤੀ ਦੇ ਉੱਪਰ ਇੱਥੇ ਫਰੰਟ ਤੇ ਮੋਤੀ ਜ਼ਿਆਦੇ ਹੁੰਦੇ ਆ, ਫਿਰ ਮੂਹਰਲੇ ਪੱਲੇ ਤੇ ਪਲੇਟਾਂ ਛੱਡਣੀਆਂ ਪੈਂਦੀਆਂ, ਨਹੀਂ ਤਾਂ ਇੱਕ ਵੀ ਮੋਤੀ ਟੁੱਟ ਗਿਆ ਤਾਂ ਸਾਰੀ ਕਢਾਈ ਖਰਾਬ ਹੋ ਜਾਂਦੀ ਹੈ ਨਾ, ਉਹ ਲੜੀ ਜਿਹੀ ਸਾਰੀ ਨਿਕਲ ਜਾਂਦੀ ਆ। ਤਾਂ ਮੂਹਰਲੇ ਪੱਲੇ ਤੇ ਪਲੇਟਾਂ ਬੇਸ਼ੱਕ ਛੱਡ ਦਿਆ ਕਰੋ, ਹਨਾ, ਬੈਕ ਪਲੇਟਾਂ ਪਾ ਦਿਆ ਕਰੋ ਤੇ ਗਾਹਕ ਨੂੰ ਇੱਕ ਵਾਰੀ ਫਿਟਿੰਗ ਚੈੱਕ ਕਰਾ ਲਿਆ ਕਰੋ ਪਹਿਲਾਂ, ਹਨਾ, ਨਾਲੇ ਦੱਸ ਦਿਆ ਕਰੋ ਵੀ ਇਹਦੇ ਮੂਹਰੇ ਪਲੇਟਾਂ ਨਹੀਂ ਪੈਣਗੀਆਂ, ਕਿਉਂਕਿ ਕਈ ਵਾਰੀ ਆਪਾਂ ਧੱਕੇ ਨਾਲ ਪਲੇਟਾਂ ਪਾਉਣ ਲੱਗਦੇ ਹਾਂ ਤਾਂ ਫਿਰ ਸੂਟ ਫਟ ਜਾਂਦਾ। ਉਹ ਚੀਜ਼ ਦਾ ਧਿਆਨ ਰੱਖਣਾ ਜ਼ਰੂਰ। ਆਹ ਲਓ, ਹੁਣ ਆਪਾਂ ਫਰੰਟ ਪੱਲਾ ਉੱਪਰ ਤੇ ਬੈਕ ਪੱਲਾ ਨੀਚੇ, ਇਸ ਤਰ੍ਹਾਂ। ਲਓ ਜੀ, ਉੱਪਰੋਂ ਸਾਰਾ ਚੰਗੀ ਤਰ੍ਹਾਂ ਸਹੀ ਕਰਕੇ ਫਿਰ ਇੱਕ ਵਾਰੀ ਪ੍ਰੈਸ ਦਿਖਾਵਾਂਗੇ ਆਪਾਂ ਨੂੰ ਹਲਕੀ ਹਲਕੀ। ਇੱਥੇ ਵੀ ਨਾ, ਇੱਥੇ ਆਪਣੀਆਂ ਪਲੇਟਾਂ ਆਉਣਗੀਆਂ ਉਰਲੀ ਸਾਈਡ, ਐਂ ਕਰੀਜ਼ ਪਾ ਲਿਆ ਕਰੋ, ਮਾੜਾ ਜਿਹਾ ਫਰਕ ਵੀ ਨਹੀਂ ਫਿਰ ਪੈਂਦਾ। ਹੁਣ ਆਪਾਂ ਜਿਹੜੀਆਂ ਪਲੇਟਾਂ ਇਸ ਭੈਣ ਦੀਆਂ ਉਹ 9.5 ਤੇ ਤਿਆਰ ਆ ਨੀਚੇ ਨੂੰ ਨਾ। ਆਪਾਂ ਕਿੰਨੇ ਤੇ ਨਿਸ਼ਾਨ ਲਾਵਾਂਗੇ? 10 ਤੇ, 10.1 ਤੇ ਕਰ ਲਿਆ ਕਰੋ, ਕਿਉਂਕਿ ਕਈ ਵਾਰੀ ਦਬਾਅ ਵੱਧ ਘੱਟ ਕਈ ਭੈਣਾਂ ਦੇ ਦਿੰਦੀਆਂ ਉੱਪਰ। ਤੇ ਨੀਚੇ ਨੂੰ ਪਲੋਈ 7 ਇੰਚ। ਕਈ ਭੈਣਾਂ ਨੂੰ ਨਾ ਜ਼ਿਆਦਾ ਆਹ ਚੀਜ਼ ਦੀ ਦਿੱਕਤ ਹੁੰਦੀ ਹੈ, ਥੋੜ੍ਹੀ ਪਲੋਈ ਲੰਮੀ ਕਰ ਦਿਆ ਕਰੋ ਬੈਕ, ਜਿਵੇਂ 7 ਆ ਤਾਂ ਤੁਸੀਂ 8 ਵੀ ਕਰ ਸਕਦੇ ਹੋ, ਇਹਦੀ ਕੋਈ ਦਿੱਕਤ ਨਹੀਂ ਹੁੰਦੀ, ਫਿਟਿੰਗ ਸੋਹਣੀ ਬਣ ਜਾਂਦੀ ਹੈ। ਬੈਕ ਪਲੇਟ ਲੰਬੀ ਕਰ ਲਿਆ ਕਰੋ, ਫਿਟਿੰਗ ਹੋਰ ਵੀ ਸੋਹਣੀ ਬਣ ਜਾਂਦੀ ਹੈ। ਜ਼ਰੂਰੀ ਨਹੀਂ ਵੀ ਆਪਾਂ ਜਿੰਨੀ ਪਲੇਟ ਮੂਹਰਲੀ ਉਨੀ ਬੈਕ ਪਾਉਣੀ, ਬੈਕ ਪਲੇਟ ਤੁਸੀਂ ਵੱਧ ਕਰ ਸਕਦੇ ਹੋ। ਸਾਰੇ ਨਿਸ਼ਾਨ ਜਦੋਂ ਪਹਿਲਾਂ ਚੱਕੇ ਹੋਣ ਨਾ, ਫਿਰ ਅੱਧੇ ਟਾਈਮ ਸੂਟ ਬਣ ਜਾਂਦਾ ਹੈ। ਲਓ ਜੀ, ਸਾਈਡ ਪਲੇਟਾਂ ਵੀ ਆਪਾਂ ਇੱਕ ਵਾਰੀ ਚੱਕ ਦਿੰਦੇ।
ਕੈਮਰਾ ਦੂਰ ਹੋਣ ਕਰਕੇ ਨਾ ਜੇ ਕਿਸੇ ਚੀਜ਼ ਦੀ ਨਾ ਸਮਝ ਲੱਗੇ ਤਾਂ ਤੁਸੀਂ ਬਾਅਦ ਦੇ ਵਿੱਚ ਵੀ ਪੁੱਛ ਸਕਦੇ ਹੋ, ਕਮੈਂਟ ਕਰਕੇ ਵੀ ਪੁੱਛ ਸਕਦੇ ਹੋ, ਕੋਈ ਦਿੱਕਤ ਨਹੀਂ, ਹੈ ਨਾ। ਆਰਾਮਦਾਰੀ ਨਾਲ ਸੂਟ ਕੱਟਿਆ ਕਰੋ, ਭਾਵੇਂ 2 ਦਿਨਾਂ 'ਚ ਬਣ ਜੇ, ਕੋਈ ਦਿੱਕਤ ਨਹੀਂ। ਜਿਹੜੀਆਂ ਭੈਣਾਂ ਨੇ ਆਪਦੀ ਸਿਲਾਈ ਕਰਨਾ ਹੁੰਦਾ, ਕਾਹਲ ਨਾ ਕਰਿਆ ਕਰੋ। ਹੁਣ ਆਪਾਂ ਇਹਦੇ ਉੱਪਰ ਸਾਰੇ ਨਿਸ਼ਾਨ ਪਲੇਟਾਂ 'ਤੇ ਚੱਕ ਤੇ ਫਿਟਿੰਗ ਦੇ ਨਿਸ਼ਾਨ ਲਿਖ ਦਈਏ ਕਿੰਨਾ ਗਲਾ, ਹੈ ਨਾ। ਪਹਿਲਾਂ ਗਲਾ ਲਿਖਦੇ ਕਿੰਨਾ, 6, ਫਰੰਟ ਗਲਾ 6 ਆ ਤੇ ਬੈਕ ਗਲਾ ਹੈਗਾ 5, ਛਾਤੀ ਉੱਪਰੋਂ ਹੈਗੀ 18 ਤੇ ਕਮਰ ਹੈਗੀ 14.5 ਤੇ ਹਿੱਪ ਹੈਗੀ 17.5 ਤੇ ਸਾਈਡ ਸਿਲਾਈ ਹੈਗੀ 13.5। ਸਾਈਡ ਸਿਲਾਈ ਇੱਥੇ ਲਿਖਣਾ, ਠੀਕ ਆ। ਇਹ ਸਾਰਾ ਕੁਝ ਆਪਾਂ ਲਿਖਤਾ। ਹੁਣ ਕੋਈ ਚੀਜ਼ ਦੀ ਆਪਾਂ ਨੂੰ ਇਹਦੇ ਵਿੱਚ ਨਹੀਂ ਲੋੜ ਰਹਿਣੀ, ਬਸ ਜਦੋਂ ਆਪਾਂ ਸਿੱਧਾ ਧਾਗਾ ਚੜਾ ਕੇ ਬਣਾਉਣ ਹੀ ਲੱਗ ਜਾਣੀ, ਨਾ ਕੋਈ ਕਾਪੀ ਚੱਕਣੀ ਵਾਰ-ਵਾਰ, ਹੈ ਨਾ, ਕਿਉਂਕਿ ਪਲੇਟਾਂ ਦੇ ਨਿਸ਼ਾਨ ਵੀ ਆਪਣੇ ਚੱਕੇ ਹੋਏ ਆ ਤੇ ਓਨੇ ਹੀ ਛੇਤੀ ਸੂਟ ਬਣੂਗਾ, ਠੀਕ ਆ। ਲਓ ਜੀ, ਇਹਦੀ ਲਾਈਨਿੰਗ ਦੀ ਵੀਡੀਓ ਵੀ ਹੋ ਗਈ। ਬਾਕੀ ਮੈਂ ਜਲਦੀ ਕਿਸੇ ਹੋਰ ਸੂਟ ਦੀ ਵੀਡੀਓ ਪਾਊਂਗਾ, ਹਨਾ। ਫਿਰ ਵੀ ਮੈਂ ਵਾਰ-ਵਾਰ ਕਹਿ ਰਿਹਾ, ਜੇ ਕਿਸੇ ਚੀਜ਼ ਦੀ ਨਹੀਂ ਸਮਝ ਆਉਂਦੀ ਤਾਂ ਪੁੱਛ ਲਿਆ ਕਰੋ, ਗਲਤ ਨਹੀਂ ਕਿਸੇ ਭੈਣ ਨੇ ਕੱਟਣਾ, ਹਨਾ। ਜੇ ਕਿਸੇ ਦਾ ਫੋਨ ਨਹੀਂ ਚੱਕਿਆ ਜਾਂਦਾ ਤਾਂ WhatsApp 'ਤੇ ਜਾ ਕੇ ਮੈਸੇਜ ਕਰਕੇ ਛੱਡ ਦਿਆ ਕਰੋ, ਹਨਾ। ਬਾਕੀ ਜਦੋਂ ਤੁਸੀਂ ਸੂਟ ਕੋਈ ਕੱਟਣਾ ਹੁੰਦਾ, ਮੋਢੇ ਬਾਰੇ ਨਹੀਂ ਪਤਾ ਲੱਗਦਾ, ਤਾਂ ਉਦੋਂ ਵੀ WhatsApp 'ਤੇ ਮੈਸੇਜ ਤੁਸੀਂ ਛੱਡ ਸਕਦੇ ਹੋ। ਠੀਕ ਹੈ ਜੀ, ਮਿਲਦੇ ਹਾਂ ਜਲਦੀ ਨਵੀਂ ਵੀਡੀਓ ਲੈ ਕੇ। ਧੰਨਵਾਦ, ਸਤਿ ਸ੍ਰੀ ਅਕਾਲ।